ਲਓ ਵੀ ਦੋਸਤੋ, ਪਹੁੰਚ ਗਏ ਆ ਸਹੁਰਿਆਂ ਦੀ ਧਰਤੀ ਤੇ। ਤੇ ਰਾਤ ਆਇਆ ਮੈਨੂੰ ਸੁਪਨਾ, ਮਿਸਤਰੀ ਦਾ ਸਾਡਾ ਵੱਜ ਗਿਆ। ਇਹ ਰਾਤ ਸੁਪਨਾ ਆਇਆ ਮੈਨੂੰ ਵੀ ਕਹਿੰਦੇ ਜਿਹੜੇ ਸਹੁਰਿਆਂ ਨੇ ਕੋਠੀ ਪਾਈ ਹੈ ਨਾ ਮਿੱਤਰੋ, ਤੇ ਉਧਰਲੇ ਚੜ੍ਹਦੇ ਵਾਲੇ ਪਾਸੇ ਗੁੱਟ ਤੇ ਕਹਿੰਦੇ ਖਜ਼ਾਨਾ ਦੱਬਿਆ ਹੋਇਆ। ਫਿਰ ਮਿਸਤਰੀ ਮੰਗਾ ਰਿਹਾ ਮੈਨੂੰ, ਮੈਂ ਕਿਹਾ ਯਾਰ ਲਾਲਚ ਤਾਂ ਬੰਦੇ ਨੂੰ ਹੋ ਹੀ ਜਾਂਦਾ। ਫਿਰ ਮਿਸਤਰੀ ਮੰਗਾ ਰਿਹਾ, ਮੈਂ ਕਿਹਾ ਖਜ਼ਾਨਾ ਲਿਆਈਏ ਕੱਢ ਕੇ ਆ ਫਿਰਦਾ। ਮਿਸਤਰੀ ਲਾ ਰਿਹਾ ਬੁੱਕੀਆਂ, ਇਹ ਇੱਥੇ ਰੱਖ, ਇਹ ਇੱਥੇ ਰੱਖ, ਇੱਧਰ ਇੱਧਰ ਕਹਿੰਦੇ ਚੀਦੇ ਦਾ ਪ੍ਰਾਹੁਣਾ ਤੇ ਇੱਥੇ ਹਥੌੜੀ ਲਈ ਬੈਠਾ ਪੈਰਾਂ ਭਰ ਹੋਇਆ। ਇਹ ਨਹੀਂ ਬਾਈ, ਨਿਕਲੂਗਾ ਖਜ਼ਾਨਾ, ਖਜ਼ਾਨਾ ਕੱਢ ਕੇ ਛੱਡਾਂਗੇ। ਜ਼ਿੰਮੇਵਾਰੀਆਂ ਵੱਡੀਆਂ ਭਾਈ, ਨਿਭਾਉਣੀਆਂ ਪੈਂਦੀਆਂ, ਕੀ ਕਰੀਏ।
ਓਏ ਤੂੰ ਕੁੱਤਿਆ।
ਧੁੱਪੇ ਬੈਠੇ ਆ ਸੀਗੇ, ਸਹੁਰੇ ਨੇ ਪਾਣੀ ਪੂਣੀ ਪਿਆਤਾ ਤਾਂ ਕਹਿੰਦੇ ਟਾਈਮ ਨਾ ਲੱਗੂ ਪੱਟਣ। ਸੋ ਮਿਸਤਰੀ ਮੈਨੂੰ ਤੋਂ 7 10 15 ਪਿੰਡ ਟੱਪ ਕੇ ਆਇਆ ਆਪਣੇ ਕੋਲੇ, ਤੇ ਇਹ ਬੰਦਾ ਸਪੈਸ਼ਲ ਮੰਨਿਆ ਜਾਂਦਾ ਖਜ਼ਾਨੇ ਕੱਢਣ ਵਾਸਤੇ। ਜੇ ਕਿਸੇ ਨੇ ਖਜ਼ਾਨਾ ਕਢਾਉਣਾ ਹੋਇਆ ਤਾਂ ਇਹਨੂੰ ਯਾਦ ਕਰਿਓ ਜ਼ਰੂਰ। ਇੱਥੇ ਰੱਖ। ਸੋ 20 ਫੁੱਟ ਤੇ ਕਹਿੰਦੇ ਵੀ ਧਰਤੀ ਦੇ ਚੀਦੇ ਦੀ ਤੇ ਖਜ਼ਾਨਾ ਪਿਆ ਜਿਹੜਾ ਆਪਾਂ ਕੱਢਣਾ, ਤੇ ਹਜੇ 3 ਫੁੱਟ ਪੱਟਿਆ ਤੇ 6 ਫੁੱਟ ਜਾ ਵੜੇ ਲੈ ਲਿਆ ਕੰਮ।
6 ਫੁੱਟ ਜਾ ਵੜੇ ਆ।
ਸੋ ਬਾਈ ਇਹ ਬੋਕੀਆਂ ਲਾਉਣ ਵਿੱਚ ਮਸ਼ਹੂਰ ਮੰਨਿਆ ਜਾਂਦਾ। ਇਹਦਾ ਪਿੰਡ ਬਾਈ ਦਾ ਮੰਗਾ। ਨਿਕਲੂਗਾ ਖਜ਼ਾਨਾ ਬਾਈ, ਲੱਗੇ ਰਹੋ, ਬੈਠੇ ਰਹੋ ਚੰਗਾ ਸਾਰੇ ਜਾਣੇ, ਵੀਡੀਓ ਨੂੰ ਕੰਟੀਨਿਊ ਕਰਿਓ, ਛੱਡਾਂਗੇ ਕੱਢ ਕੇ। ਖਜ਼ਾਨਾ ਦੱਬਿਆ ਇੱਧਰ ਗੁੱਠ ਚ ਕੋਠੀ ਦੀ ਚ। ਇੱਧਰ ਰੱਖ।
ਬੰਦ ਕਰ ਮੈਂ ਨਹੀਂ ਪਟਣਾ ਯਾਰ।
ਮਿਸਤਰੀ ਕਹਿੰਦਾ ਮੈਂ ਨਹੀਂ ਕੱਢਣਾ।
ਪਾਣੀ ਲੈ ਕੇ ਆ।
ਉਹ ਅੱਧਾ ਅੱਧਾ ਕਰਾਂਗੇ ਖਜ਼ਾਨਾ ਆਪਾਂ। ਆਹ ਯਾਰ ਹਥੌੜੀ ਫੜਾ ਦੀ ਸਹੁਰਿਆਂ ਨੇ। ਉਹ ਪਾਣੀ ਪੂਣੀ ਪਿਆ ਦੋ ਕੋਈ, ਗਰਮੀ 'ਚ ਮਾਰਦਾ ਪਰੌਣੇ ਨੂੰ ਇੱਧਰ। ਲੈ ਦੇਖੋ
ਉਹ ਹਥੌੜੀ ਦਾ ਦੇ ਜਾ।
ਹਥੌੜੀ, ਹੁਣ ਪਾਣੀ ਤਾਂ ਲੈ ਆਵਾਂ ਤੇਰੇ ਵਾਸਤੇ।
ਕਿਆ ਤਾਂ ਮੈਂ
ਆ ਵੇਖੋ ਇੱਧਰ ਬੈਠੇ ਆ ਠੰਡੇ ਤਾਂ ਹੋਏ, ਪਰੌਣੇ ਨੂੰ ਲਾਇਆ ਉਧਰ ਟੂਆ ਪੱਟਣ। ਲੈ ਵੀ ਮਿਸਤਰੀ, ਲੈ ਵੀ ਮਿਸਤਰੀ ਬੈਠਾ ਸੀ ਘਰ ਕੀ ਹੁੰਦਾ ਸੀਗਾ ਤੇ ਹੁਣ ਵੀ ਲੱਗ ਗਿਆ ਫਿਰ। ਮਿੱਤਰੋ ਬਈ ਸੰਨੀ ਦਿਓਲ ਦੀ ਫਿਲਮ ਦੇਖ ਲਈ ਗਦਰ ਰਾਤ, ਚੱਕ ਚਕਾ ਜਾ ਕੇ ਨਲਕਾ ਪੱਟਤਾ ਤੇ ਹੁਣ ਸਹੁਰੇ ਨਲਕਾ ਲਾਉਣ ਲਾਇਆ, ਕਹਿੰਦੇ ਨਲਕਾ ਲਾਓ ਇੱਥੇ।
ਆ ਮਾਰ ਯਾਰ।
ਹਾਏ ਰੱਬਾ, ਗਰਮੀ ਚ ਔਖਾ ਪਾਊ ਕੰਮ ਹੈਂ।
ਹਾਏ ਰੱਬਾ, ਔਖਾ ਬਈ ਕੰਮ। ਮਿਸਤਰੀ ਜ਼ਿਆਦੇ ਔਖਾ ਮੇਰੇ ਦਾ, ਗਰਮੀ ਜ਼ਿਆਦੇ ਆ। ਇੱਕ ਬੋਕੀ ਹੈਗੀ ਆ ਲੰਬੀ ਬਈ, 20 ਫੁੱਟ ਟੋਆ ਕੱਢਣਾ। ਸੋ ਲੱਗੇ ਆ ਅਰਥ ਕਰਨ ਇੱਥੇ, ਤੇ ਆਪਾਂ ਘਰੇ ਅਸਮਾਨੀ ਬਿਜਲੀ ਅਰਥ ਕੀਤਾ। ਫਿਰ ਇਧਰ ਮੰਮੀ ਹੁਣੀ ਕਹਿੰਦੇ ਵੀ ਆਪਣੇ ਹੀ ਕਰਵਾ ਕੇ ਦੇ, ਬੰਦੇ ਹੈਗੇ ਘਰੇ ਵਾਧੂ, ਕੋਈ ਚੱਕਰ ਨਹੀਂ, ਤੁਸੀਂ ਮਿਸਤਰੀ ਨੂੰ ਲੈ ਆਓ ਤੇ ਬੰਦੇ ਆਪਾਂ ਲਾ ਦਾਂਗੇ। ਬੰਦੇ ਇੱਥੇ ਹੈਗੇ ਆ, ਬੁੱਕੇ ਪਾ ਕੇ ਮਰਾ ਕੇ ਟੋਆ ਕਢਾ ਦਾਂਗੇ। ਤੇ ਬੰਦਾ ਮਿਲਿਆ ਅੱਜ ਕੋਈ ਵੀ ਨਹੀਂ, ਤੇ ਜੋ ਪ੍ਰਾਹੁਣਾ ਲਾਇਆ ਨਾਲ, ਉਹ ਤੇ ਭੂਆ ਦਾ ਮੁੰਡਾ ਵਿਚਾਰਾ ਹੀ ਲੱਗਾ ਹੋਇਆ ਨਾਲ। ਤੇ ਪਾਣੋ ਕੱਢ ਕੱਢ ਕੇ ਸਿੱਟੀ ਜਾਂਦੇ ਮਿੱਤਰੋ, ਨਾ ਕੋਈ ਖਜ਼ਾਨਾ ਹੱਥ ਆਉਂਦਾ ਤੇ ਨਾ ਹੀ ਕੋਈ ਬੰਦਾ ਹੱਥ ਆਉਂਦਾ। ਉੱਤੋਂ ਗਰਮੀ ਇੰਨੀ ਆ, ਅੱਧਾ ਵਾਟਰ ਕੂਲਰ ਪਾਣੀ ਦਾ ਪੀ ਲਿਆ, ਭੈਣ ਪਾਣੀ ਵੀ ਕੁਛ ਨਹੀਂ ਕਰਦਾ ਅੱਜ। ਤੇ ਟੈਂਪਰੇਚਰ ਮੇਰੇ ਵੀਰੋ ਦੁਪਹਿਰ ਦਾ ਤੁਰਿਆ ਫਿਰਦਾ 45 ਡਿਗਰੀ ਤੇ, ਤੇ ਮਿੰਟ 5-7 ਆ ਬਾਅਦ ਡਿੱਗਣ ਵਾਲਾ ਹੀ ਆ ਤੋਰੇ ਨਾਲ। ਆਏ ਰੱਬਾ, ਕਦੇ ਮਿਸਤਰੀ ਲੱਗਦਾ, ਕਦੇ ਮੈਂ ਲੱਗਦਾ, ਤੇ ਸਹੁਰੇ ਮੌਜ ਨਾਲ ਪੱਖਾ ਛੱਡ ਕੇ ਅੰਦਰ ਪਏ ਆ। ਲੈ ਜੀ, ਆ ਚੀਦੇ ਦੀ ਮਿੱਟੀ ਚੈੱਕ ਕਰੋ, ਇੰਨੀ ਚੀਕਣੀ ਆ, ਬੁੱਕ ਚੋਂ ਨੀ ਨਿਕਲਦੀ। ਬਸ ਨਿਕਲੂਗਾ ਖਜ਼ਾਨਾ, ਮਿਸਤਰੀ ਲੱਗਿਆ। ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਇੱਥੇ ਰੱਖ, ਹਜੇ ਇੱਕ ਟੋਟਾ ਹੋਰ ਜੋੜਨਾ, ਕਿਉਂਕਿ ਜਿਵੇਂ ਜਿਵੇਂ ਹੁਣ ਟੋਟੇ ਜੋੜੀ ਜਾਣੀ ਬੋਕੀ ਭਾਰੀ ਹੋਈ ਜਾਂਦੀ ਆ, ਤੇ ਇੱਕ ਟੋਟਾ ਹੋਰ ਜੋੜਨਾ ਇਹਦੇ ਨਾਲ। ਸੋ ਤਾਪ ਚੜਿਆ ਪਿਆ ਵੀ ਉਹਦੇ ਨਾਲ ਬੋਕੀ ਹੋਰ ਵੀ ਜ਼ਿਆਦਾ ਭਾਰੀ ਹੋ ਜਾਣੀ ਆ। ਇੱਕ ਪਾਣੀ 'ਚ ਜਾ ਕੇ ਜੇ ਬੋਕੀ ਫਸ ਜਾਂਦੀ ਹੈ ਨਾ, ਇਹ ਤਾਂ ਫਿਰ ਮਿਸਤਰੀ ਕੋਈ ਜਾਣਦਾ ਕਿਵੇਂ ਨਿਕਲਦੀ ਆ। ਪਾਣੀ ਪੀਣਾ? ਪਾਣੀ। ਲਓ ਜੀ, ਆਹ ਅਰਥ ਦੱਬਿਆ ਜਾਣਾ ਕਾਪਰ ਦਾ, ਕਿੱਡਾ ਮੋਟਾ ਅਰਥ ਆ ਦੇਖੋ, ਬੋਕੀ ਜਿੰਨਾ ਮੋਟਾ। ਤੇ ਬੋਕੀ ਰੱਖ ਕੇ ਅਸੀਂ ਮਿਣ ਲਈ ਆ ਵੀ ਕਿੰਨਾ ਇਹ 20 ਫੁੱਟ ਡੂੰਘਾ ਦੱਬਣਾ। ਤੇ ਬੋਕੀ ਨੂੰ ਜੋੜ ਪੈ ਪੈ ਕੇ ਇੱਥੋਂ ਤੱਕ ਜਾ ਵੜਿਆ, ਇੰਨਾ ਨਿੱਕਾ ਬੋਕੀ ਤੋਂ ਇਹ। ਓਕੇ, ਘਰ ਦੇ ਵਿੱਚ ਨਾ ਸਮਾਨ ਵਗੈਰਾ ਸੜ ਜਾਂਦਾ ਸੀ, ਲਾਈਟ ਵੱਧ ਘੱਟ ਜਦੋਂ ਆਉਂਦੀ ਸੀ, ਏਸੀ 2-3 ਵਾਰੀ ਸੜ ਹਟੇ ਆ। ਇਸੇ ਕਰਕੇ ਹੁਣ ਇਹ ਅਰਥ ਕਰਨ ਲੱਗੇ ਆ ਆਪਾਂ ਕੋਠੀ ਨੂੰ। ਉਸ ਤੋਂ ਬਾਅਦ ਇੱਕ ਅਸਮਾਨੀ ਬਿਜਲੀ ਵਾਲਾ ਅਰਥ ਕਰਨਾ, ਉਹ ਤੋਂ ਬਾਅਦ ਚ ਟੋਆ ਉਹ 10 ਕੁ ਫੁੱਟ ਦਾ ਨਿਕਲਣਾ। ਇਹ ਜਿਹੜਾ ਟੋਆ ਆਹੀ ਬਾਹਲਾ ਵੱਡਾ ਸੀ, ਇਹ ਬਾਹਲਾ ਡੂੰਘਾ ਕਰਨਾ, ਇਹ 20 ਫੁੱਟ ਡੂੰਘਾ ਕਰਨਾ। ਇਹ ਟੋਆ ਉੱਥੇ ਕੱਢ ਲਿਆ ਸਰ ਵੀ ਇੱਥੇ ਆਪਣੀ ਮੇਨ ਸਪਲਾਈ ਉੱਥੇ ਕੱਢਣਾ, ਕਿ ਕੱਲ੍ਹ ਨੂੰ ਕੋਈ ਵੀ ਲਾਈਟ ਵੱਧ ਘੱਟ ਆਉਂਦੀ ਆ ਤਾਂ ਇੱਥੇ ਕੰਟਰੋਲ ਹੋ ਜਾਵੇ। ਲਓ ਵੀ, ਇੰਨੀ ਲੰਬੀ ਬਾਸ ਮੁੱਕੀ ਆ ਸਾਡੀ, ਤੇ ਕਿੱਥੋਂ ਤੱਕ ਜਾ ਵੜੀ।
ਲੈ ਲਿਆ ਕੰਮ। ਕਿੱਥੇ ਲਾਈ ਸੀ ਨਿਸ਼ਾਨੀ? ਆ ਵੀ ਲੱਗੀ ਵੀ ਇੱਧਰ।
ਆ ਲੱਗੀ।
ਇੰਨੀ ਵਾਸ ਬੋਕੀ ਹੋਰ ਥੱਲੇ ਭੇਜਣੀ ਪੈਣੀ, ਘੱਟੋ ਘੱਟ 2 ਫੁੱਟ ਹਨਾ, 2-2.5 ਫੁੱਟ।
ਪਾ ਇਹਦੇ ਬਰਾਬਰ ਜੇ ਰੱਖਣਾ, ਮਾੜੀ ਜਿਹੀ ਉੱਚੀ ਰੱਖਾਂਗੇ ਪੱਤੀ। 1.5 ਫੁੱਟ ਆ ਜਾ।
ਬਸ ਨਿਕਲਣ ਵਾਲੀ ਆ ਖਜ਼ਾਨਾ ਮਿੱਤਰੋ। ਲੈ ਲਿਆ ਕੰਮ, 2 ਫੁੱਟ ਰਹਿ ਗਈ ਜਗ੍ਹਾ। ਸਹੀ ਹੈ ਨਾ? ਬਸ ਦੌਰਾ ਵੀ ਪੈਣ ਵਾਲਾ ਹੀ ਆ। ਸਹੁਰਿਆਂ ਨੇ ਨਾ ਵਾਟਰ ਕੂਲ ਪਾਣੀ ਦਾ ਇੱਥੇ ਰੱਖਤਾ ਭਰ ਕੇ, ਇਹ ਸਾਨੂੰ ਨੀ ਕਹਿੰਦੇ ਬੁਲਾਉਣਾ, ਅੰਦਰ ਏਸੀ ਚੱਲਦਾ, ਕੂਲਿੰਗ ਨਿਕਲ ਜਾਂਦੀ ਆ। ਪਾਣੀ ਪੀਣਾ ਹੀ ਤਾਂ ਪੀ ਲੈ ਵਾਟਰ ਕੂਲ ਚੋਂ। ਹਾਏ ਰੱਬਾ, 8 ਸਾਲ ਹੋ ਗਏ ਬੜੀ ਸਹੁਰੇ ਤੋਂ ਸੇਵਾ ਕਰਾਈ ਵਿਆਹ ਹੋਇਆ ਇਹਨੂੰ। ਅੱਜ 8 ਸਾਲਾਂ ਦਾ ਹਿਸਾਬ ਹੋਇਆ ਕਿ ਅੱਜ ਹੀ ਪੂਰਾ ਕਰਨਾ। ਉਹ ਕਹਿੰਦੇ ਆ ਜਾ ਤੂੰ, ਜੱਸ ਟਿੱਕੇ ਚੜਿਆ ਸਾਡੇ।
ਆ ਜਾ ਯਾਰ, ਹੁਣ ਨੂੰ ਸਾਲਾ ਟੋਆ ਕਰਦਾ ਵੇ
ਮੈਂ ਤੇਰੇ ਗਾ ਭੂਆ ਦਾ ਮੁੰਡਾ ਵਿਗਾੜਿਆ ਹੋਇਆ। ਹਜੇ ਤਾਂ ਕਲਾ ਕਰ ਮਿੱਤਰਾ ਪਰਛਾਵਾਂ ਮੁੜਿਆ ਆ। ਨਹੀਂ ਜਿਹੜੀ ਅੱਜ ਉਹ ਹੋਣੀ ਜਿਹੜੀ ਕਦੇ ਕਿਸੇ ਨਾਲ ਹੋਈ ਨਾ ਹੋਵੇ।
ਖੇਤ ਬਈ ਕਰੇ।
ਲੈ ਬਈ, ਕਹਿੰਦੀ ਨਾਲੇ ਸਹੁਰੀ ਜਾ ਕੇ ਆਉਣਾ, ਪੇਕੀ ਜਾ ਕੇ ਆਉਣਾ, ਕਹਿੰਦੀ ਮੁੜ ਹੀ ਆਉਣਾ ਤੇ ਲੈ ਜਾਂਦੀ ਨਾਲ ਨਾਲ ਯੁਵਰਾਜ। ਤੇ
ਓਏ ਓਏ ਓਏ, ਚੱਲ ਅਸੀਂ ਅੰਦਰ ਚੱਲ।
ਅਰਥ ਹੋ ਗਿਆ ਆਪਣਾ ਮਿੱਤਰੋ। ਲੈ ਬੇਬੇ, ਸੇਵਾ ਵਾਲੇ ਭਮੱਕੜ ਕੱਢੇ ਹੋਏ ਅੱਜ ਤਾਂ। ਸਹੀ ਗੱਲ ਆ,
ਨਿਬੜ ਗਏ।
ਸਹੀ ਗੱਲ ਆ। ਅਸਮਾਨੀ ਬਿਜਲੀ ਪਤਾ ਨਹੀਂ ਡਿੱਗੇ ਕਿ ਨਾ ਡਿੱਗੇ, ਸਾਡੀ ਤਾਂ ਬਿਜਲੀ ਕੰਨਾਂ ਵੀ ਨਿਕਲੀ ਜਾਂਦੀ। ਹੁਣ ਆ ਵੇਖ ਲਓ ਮਾਲਾ ਕਿੰਨਾ ਡੂੰਘਾ, ਫੇਰ ਨਾ ਕਿਉਂ ਵੀ ਜੱਸ ਆਇਆ ਇਹਨੇ ਕੰਮ ਨਿੱਕਾ ਕਰ ਗਿਆ। ਆ ਵੇਲਾ ਸਾਰੀ ਬੋਕੀ ਵਿੱਚ ਜਾਣ ਲੱਗ ਗਏ, ਤਿੰਨ ਜੋੜਤੀਆਂ ਆਪਾਂ। ਠੀਕ ਆ, ਹੁਣ ਮਿਸਤਰੀ ਤੋਂ ਆਪਾਂ ਗਾਰੰਟੀ ਕਾਰਡ ਲੈਣਾ, ਜਿੰਨੇ ਕੋਈ ਚੀਜ਼ਾਂ ਸੜਨਗੀਆਂ ਇਹਦੀ ਜ਼ਿੰਮੇਵਾਰੀ ਆ, ਤੇ ਇਹ ਨਵੀਆਂ ਲਿਆ ਲਿਆ ਦੇਊਗਾ। ਹੁਣ ਵੀ ਜ਼ਿੰਮੇਵਾਰੀ ਚੱਕੀ ਵੀ ਹੁਣ ਆਪਣੀ ਚੀਜ਼ ਸੜਦੀ ਨਹੀਂ।
ਇਹ ਨਹੀਂ, ਇਹ ਤਾਂ ਬਾਹਰ ਨਿਕਲੇ ਦਿਸੂਗੀ। ਆ ਜਾ, ਕਹਿੰਦੀ ਤਾਂ ਦੇਖਦੀ ਨਹੀਂ।
ਹਾਂਜੀ,
ਹੈਲੋ,
ਲਓ ਜੀ, ਪ੍ਰੀਤੋ ਵੀ ਪਹੁੰਚ ਚੁੱਕੀ ਆ।
ਮੈਂ ਤਾਂ ਪਹਿਲਾਂ ਦੀ ਪਹੁੰਚੀ ਹੋਈ ਆ।
ਇਹ ਲੈ ਕੇ ਮੈਨੂੰ ਪਹੁੰਚੀ ਆ, ਕਹਿੰਦੇ ਮਾੜਾ ਜਿਹਾ ਆਪਾਂ ਅਰਥ ਕਰਾ ਕੇ ਆ ਜਾਣ। ਤੇ ਆਪਣੇ ਘਰੇ ਅਰਥ ਹੋ ਗਏ ਆ ਸਾਰੇ, ਅਸਮਾਨੀ ਬਿਜਲੀ ਵਾਲਾ ਵੀ ਹੋ ਗਿਆ। ਤੇ ਜਿਹੜੇ ਇੱਥੇ ਸਹੁਰਿਆਂ ਦੀ ਧਰਤੀ ਤੇ ਆ ਕੇ ਬਈ ਮੁਰਗੇ ਚੂੰਡੇ ਆ ਨਾ ਜਿਹੜੇ 8 ਸਾਲਾਂ ਦੇ, ਅੱਜ ਆ ਗਿਆ ਮਿੱਤਰੋ ਵੀ ਮੁੱਲ ਮੋੜਨ ਦਾ ਟਾਈਮ।
ਹੁਣ ਕਈਆਂ ਦੇ ਹੱਥਾਂ ਤੇ ਛਾਲੇ ਹੋ ਗਏ।
ਹਾਏ, ਬੁੱਕੀ ਉਹ 20 ਫੁੱਟ ਬਣਾਉਣੀ ਸੀ, ਜੋੜ ਜੋੜ ਕੇ ਭਾਰੀ ਹੋ ਗਈ। ਤਾਂ ਮਿੱਤਰੋ ਕਹਿੰਦੇ ਆ ਨਾ ਕਿ ਜਦੋਂ ਬੰਦਾ ਫਸਿਆ ਹੁੰਦਾ ਉਦੋਂ ਕੋਈ ਕੰਮ ਨਹੀਂ ਆਉਂਦਾ। ਭੂਆ ਦੇ ਮੁੰਡਾ ਕਹਿੰਦਾ ਮੁੰਡੇ ਨੂੰ ਨਾਲ ਲੈ ਆਵਾਂ, ਨਾਲ ਕੇ ਹੈਲਪ ਉਹਨੂੰ। ਮੈਂ ਕਿਹਾ ਰਹਿਣ ਦੇ, ਉੱਥੇ ਬੰਦੇ ਬਥੇਰੇ ਆਉਂਦੇ ਆਂਢ ਗੁਆਂਢ ਦੇ, ਕਿਸੇ ਨੂੰ ਫੜ ਕੇ ਲਾ ਲਾਂਗੇ ਨਾਲ। ਉਹ ਕਿਤੇ ਕੋਈ ਨਹੀਂ ਮਿਲਿਆ, ਪ੍ਰਾਹੁਣੇ ਨੂੰ ਲੱਗਣਾ ਮੈਂ ਨਾਲ।
ਵਧੀਆ।
ਤੇ ਸਹੁਰਿਆਂ ਨੇ ਮੇਰੇ ਨੇ ਵਾਟਰ ਕੂਲ ਭਰ ਕੇ ਸਿਰਹਾਣੇ ਰੱਖਤਾ, ਕਹਿੰਦੇ ਤੂੰ ਪਾਣੀ ਪੀ ਚੱਲਿਓ ਤੇ ਮਾਰੀ ਚੱਲੋ ਬੋਕੇ, ਸਾਨੂੰ ਨਹੀਂ ਕਿਸੇ ਨੇ ਬੁਲਾਉਣਾ।
ਇਹ ਤਾਂ ਜ਼ਿਆਦਾ ਹੀ ਹੋ ਗਈ।
ਲੈ ਬਈ, ਮਿਸਤਰੀ ਪਰਨਾ ਹੀ ਸੂਤ ਕਰ ਲੈਂਦਾ ਵਿਚਾਰਾ, ਕਿਤੇ ਉੱਧਰ ਨੂੰ ਲੰਘ ਜਾਂਦਾ। ਇੱਕ ਅਰਥ ਤਾਂ ਹੀ ਕਰ ਲਿਆ, ਇੱਕ ਅਰਥ ਤਾਂ ਹੀ ਲਿਆ ਕਰ ਤੇ ਇੱਕ ਰਹਿ ਗਿਆ, ਜਾਣੀ ਕਿ ਜਿਹੜਾ ਵੱਡਾ ਅਰਥ ਸੀ ਨਾ ਉਹ ਆਪਾਂ ਕਰ ਲਿਆ। ਤੇ ਮੈਂ ਗੱਲ ਪੱਥਰ ਬੰਨਣਾ, ਓਏ ਹੈ ਤਾਂ ਪਤੰਦਰਾ, ਹੈ ਤਾਂ ਰੀਝ ਵੀ ਨਹੀਂ ਪੂਰੀ ਹੋਈ, ਨਵੀਂ ਕੋਠੀ ਪਾਈ ਹੁਣ ਹਥੌੜੀਆਂ ਚੱਕੀ ਫਿਰਦਾ।
ਚੱਲ ਆ ਪੱਥਰ ਭੰਨੀਏ।
ਹੁਣ ਮਗਰਲੇ ਪਾਸੇ ਅਰਥ ਕਰਨਾ ਆਪਾਂ ਅਸਮਾਨੀ ਬਿਜਲੀ ਵਾਲਾ ਜਿਹੜਾ ਇਹ ਆਪਾਂ ਅਰਥ ਕੀ ਕਰ ਰਹੇ ਹਾਂ ਥੱਲੇ ਇੱਥੇ। ਤੇ ਉੱਤੋਂ ਵੇਖੋ ਕਿੰਨੀ ਮੋਟੀ ਰਾਡ ਸੀ, ਕਾਪਰ ਦੀ ਸੀ ਉਹ। ਤੇ ਇੱਥੇ ਅਕਸਰ ਹੀ ਏਸੀ ਕਿੰਨੇ ਵਜੇ ਸੜ ਗਏ ਆਪਣੇ?
ਦੋ ਤਿੰਨ ਵਾਰੀ, ਤਿੰਨ ਕੁ ਵਾਰੀ।
2-3 ਵਾਰੀ ਏਸੀ ਸੜ ਗਏ ਆਪਣੇ, ਨੁਕਸਾਨ ਹੋ ਗਿਆ।
ਤੀਜੀ ਵਾਰੀ ਆ।
ਲਓ ਫਿਰ ਗੱਡੀ ਦਾ ਨੰਬਰ ਆਉਂਦਾ ਪਿੱਛੇ, ਫਿਰ ਸਾਰੇ ਕਹਿ ਦਿੰਦੇ ਨੰਬਰ ਨਹੀਂ ਵਿਖਾਉਣਾ ਚਾਹੀਦਾ। ਇਹ ਵੀ ਬੜਾ ਪੰਗਾ ਜਿਹੜਾ ਨੈਟਵਰਕ ਜਿਹੜਾ ਆਪਾਂ ਯੂਜ਼ ਕਰਦੇ ਆ ਨਾ, ਇਹ ਇਹਨਾਂ ਦੀਆਂ ਬੜੀਆਂ ਹੁੰਦੀਆਂ ਨੇ ਕਿ ਤੁਸੀਂ ਆਹ ਚੀਜ਼ ਨਹੀਂ ਦਿਖਾਉਣੀ, ਤੁਸੀਂ ਗੱਡੀ ਦਾ ਵਾਹੀਕਲ ਦਾ ਨੰਬਰ ਵੀ ਨਹੀਂ ਦਿਖਾ ਸਕਦੇ, ਉਹਦੀ ਓਬਜੈਕਸ਼ਨ ਲਾ ਦਿੰਦੇ ਨੇ। ਸਾਨੂੰ ਪਤਾ ਹੀ ਨਹੀਂ ਸੀ, ਹੁਣ ਪਤਾ ਲੱਗਣ ਲੱਗਾ ਇਹ ਚੀਜ਼ ਦਾ। ਠੀਕ ਆ।
ਅੱਛਾ, ਮੈਨੂੰ ਵੀ ਨਹੀਂ ਪਤਾ ਸੀ।
ਅਰਥ ਹੋ ਗਿਆ ਆਪਣਾ ਤੇ ਕੈਮੀਕਲ ਪਾਉਣਾ। ਤੇ ਇਹਦੇ ਨਾਲ ਕੀ ਹੁੰਦਾ ਸੀ ਨਾ, ਇੱਥੇ ਲਾਈਟ ਵੱਧ ਘੱਟ ਆਉਂਦੀ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸੀ। 2-3 ਵਜੇ ਤੇ ਏਸੀ ਸੜ ਗਏ ਆ। ਤੇ ਹੁਣ ਜੇ ਲਾਈਟ ਵੱਧ ਘੱਟ ਆਊਗੀ, ਕਹਿੰਦੇ ਆ ਕਿ ਵੀ ਨਹੀਂ ਸੜਨਗੇ, ਬਾਕੀ ਕੋਈ ਗਰੰਟੀ ਅਜੇ ਕੋਈ।
ਜਿੰਨਾ ਚਿਰ ਐਕਸਪੀਰੀਅੰਸ ਨਹੀਂ ਨਾ ਹੁੰਦਾ ਉਹ ਚੀਜ਼ ਦਾ ਵੀ ਨਹੀਂ ਖਰਾਬ ਹੋ ਜਾਣਾ ਉਨਾ ਟਾਈਮ।
ਸਾਰੇ ਜਣੇ ਵਿਸ਼ ਕਰਦੇ ਸੀ ਕਿ ਬਾਈ ਤੁਸੀਂ ਜਰਾ ਖੁਸ਼ ਹੋ ਕੇ ਵਲੌਗ ਬਣਾਓ ਸਾਡੇ ਲਈ, ਹਨਾ। ਲਓ ਫਿਰ ਅੱਜ ਆ ਗਿਆ ਤੁਹਾਡੇ ਲਈ, ਹਨਾ, ਹੁਣ ਹੱਸਿਆ ਕਰਾਂਗੇ ਤੁਹਾਡੇ ਲਈ। ਠੀਕ ਆ। ਸਾਰਿਆਂ ਨੇ ਬਹੁਤ ਤੁਸੀਂ ਸਾਡਾ ਔਖੇ ਟਾਈਮ ਵਿੱਚ ਸਾਥ ਦਿੱਤਾ, ਬਹੁਤ ਤੁਸੀਂ ਹਜੇ ਤੱਕ ਕਾਲਾਂ ਆਉਂਦੀਆਂ ਨੇ ਤੇ ਸਾਰੇ ਕਹਿੰਦੇ ਬਾਈ ਤੇਰਾ ਕਦੋਂ ਹਾਸਾ ਖੇਡਣ ਵਾਲਾ ਵਲੌਗ ਆਊਗਾ। ਲੈ ਫਿਰ ਅੱਜ ਆ ਗਿਆ। ਚਲੋ ਫਿਰ ਲੱਗੀਏ ਪੱਟਣ ਮਗਰ।
ਚਲੋ ਜਾਓ, ਵਿਚਾਰਾ ਇਕੱਲਾ ਕੰਮ ਕਰੀ ਜਾਂਦਾ।
ਹੈਂ, ਕੱਲਾ ਕਾਹਦੇ ਨਾਲ ਲਾਈਆਂ ਬੋਕੀਆਂ, ਬੋਕੀ ਜੋੜ ਜੋੜ ਕੇ, ਜੋੜ ਜੋੜ ਕੇ 20 ਫੁੱਟ ਸੀਗੇ, 20 ਫੁੱਟ ਡੂੰਘਾ ਅਰਥ ਕਰਨਾ ਸੀ ਉਹ ਹੋ ਗਿਆ।
ਚਲੋ।
ਹੁਣ ਜਿਹੜਾ ਗਾਂਹ ਵਾਲਾ ਅਰਥ ਕਰਨਾ ਉਹ 10 ਫੁੱਟ ਹੀ ਕਰਨਾ ਆਪਾਂ।
ਤੁਸੀਂ ਪੱਥਰ ਕਿੱਥੋਂ ਪੱਟਣ ਲੱਗੇ?
ਹੈਂ
ਪੱਥਰ ਕਿੱਥੋਂ ਪੱਟਣ ਲੱਗੇ?
ਤੇ ਅੱਜ ਮਿੱਤਰੋ ਵੀ ਆਪਣੇ ਪੀਜਨ ਵੀ ਮੇਰੇ ਨਾਲ ਗਏ ਹੋਏ ਆ ਹਨਾ ਬਾਜੀ ਤੇ। ਅੱਜ ਪਤਾ ਲੱਗ ਜੂ ਨਿੱਤਰੂ ਬੜੇਵੇਂ ਖਾਣੀ ਕੁੰਡੀਆਂ ਦੇ ਸਿੰਗ ਪਾ ਕੇ। ਅੱਜ ਲੱਗੂ ਪਤਾ ਬਦਾਮ ਚਾਰਿਆਂ ਦਾ ਮੁੱਲ ਗੁੱਡੀ। ਹੈਂ, ਅੱਜ ਵਲੌਗ ਜੀ ਦੱਸਣਾ ਆਪਾਂ ਇੱਥੇ ਹੀ ਅੱਜ, ਠੀਕ ਆ।
ਲੱਗ ਜੂ।
ਅੱਜ ਡੈਡੀ ਹੁਣੀ ਅੱਜ ਹੈਗੀ ਆ ਬਾਜੀ ਆ, ਸੋ ਬਹੁਤ ਘੈਂਟ ਕਬੂਤਰ ਨੇ ਆਪਣੇ, ਠੀਕ ਆ। ਤੇ ਗਰਮੀ ਬਹੁਤ ਜ਼ਿਆਦੇ ਆ। ਤੇ 65 ਕਬੂਤਰ ਉੱਡੇ ਸੀ, 65 ਉੱਡੇ ਸੀ ਨਾ, 65 ਦੇ ਵਿੱਚੋਂ 25 ਕੁ ਰਹਿ ਗਏ, ਬਾਕੀ ਬਹਿ ਗਏ ਆ।
ਵੀਰਾ ਉਧਰ ਬੁਲਾਈ।
ਤੇ ਜਿਨ੍ਹਾਂ ਦੇ ਵਿੱਚ ਆਪਣਾ ਹਜੇ ਉੱਡਦਾ ਪਿਆ, ਤੇ ਬਾਕੀ ਲੱਗ ਜੂ ਪਤਾ ਹੁਣ। ਵੇਖੀ ਬੇਇੱਜ਼ਤੀ ਨਾ ਕਰਵਾ ਦਿਓ ਮੇਰੀ ਕਿਤੇ। ਇਹੀ ਗੱਲ ਜਿਹੜੀ ਅੱਜ ਮੇਰੇ ਨਾਲ ਇੱਥੇ ਹੋਈ ਜਾਂਦੀ ਉਹ ਤਾਂ ਗੱਲ ਠੀਕ ਆ। ਹੁਣ ਕਬੂਤਰ ਨਹੀਂ ਬਹਿਣਾ ਚਾਹੀਦਾ, ਮੈਂ ਦੱਸੀ ਜਾਣਾ ਤੈਨੂੰ, ਨਹੀਂ ਤੇਰੇ ਫੈਂਟਾ ਚੜ ਜਾਣਾ ਹਿਸਾਬ ਨਾਲ ਕਬੂਤਰ ਬਹਿ ਗਿਆ ਤਾਂ।
ਉਹਦੀ ਕੋਈ ਗਾਰੰਟੀ ਨਹੀਂ।
ਹੁਣ ਮੈਂ ਪਬਲਿਕ ਹੀ ਕਹਿ ਦਿੱਤਾ, ਹੁਣ ਕਬੂਤਰ ਜਿੱਤਣਾ ਚਾਹੀਦਾ, ਠੀਕ ਹੈ ਨਾ। ਹੈਂ, ਮੈਂ ਪੁੱਛਦਾ ਡੈਡੀ ਨੂੰ, ਲਾਇ ਕਬੂਤਰ ਉੱਡਦਾ ਆਪਣਾ।
ਠੀਕ ਆ, ਧੱਕੇ ਨਾਲ ਜਿਤਾ ਦੋ।
ਗਰਮੀ ਬਹੁਤ ਜ਼ਿਆਦਾ ਹੈ ਨਾ।
ਹੂੰ।
ਸਹੀ ਆ। ਤੇ ਛੋਟੂ ਆਪਣਾ,
ਤੁਸੀਂ ਚੱਲ ਜਾਓ, ਵੀਰੇ ਨੇ ਗਰਮ ਹੋ ਜਾਣਾ।
ਛੋਟੂ ਆਪਣਾ ਸੁੱਤਾ ਪਿਆ।
ਸੁੱਤਾ ਪਿਆ, ਉਹ ਦੇਸੀ ਜੁਗਾੜ ਲਾ ਕੇ ਮੰਜੇ ਨਾਲ ਬੰਨ ਕੇ ਪਾਇਆ ਹੋਇਆ।
ਰਾਜ ਸਿੱਧੂ ਵਾਸਤੇ ਮਹਿੰਗੇ ਮਹਿੰਗੇ ਝੂਲੇ ਲਿਆਂਦੇ ਮਿੱਤਰੋ, ਠੀਕ ਆ। ਤੇ ਉਹ ਇਦਾਂ ਇਦਾਂ ਮਾੜਾ ਮਾੜਾ ਹਿਲਦਾ, ਕਿਸੇ 'ਚ ਨਹੀਂ ਪਿਆ।
ਉਹ ਨਾ ਮਹਿੰਗੇ ਮਹਿੰਗੇ ਕਿਸੇ ਝੂਲੇ 'ਚ ਨਹੀਂ ਪਏ।
ਉਹ ਪੈਂਦਾ ਪਤਾ ਕਾਹ ਤੇ, ਜਿਹੜੇ ਮੰਜੇ ਦੇ ਨਾਲ ਨਹੀਂ ਆਪਾਂ ਬੰਨ੍ਹ ਦਿੰਦੇ ਲੀੜਾ, ਲੀੜਾ ਬੰਨ੍ਹ ਕੇ ਜਿਵੇਂ ਪੁਰਾਣੇ ਟਾਈਮ 'ਚ ਝੂਟੇ ਦਿੰਦੇ ਸੀਗੇ, ਉਹ ਉਹਦੇ 'ਚ ਸੌਂਦਾ।
ਰਾਤ ਨੂੰ ਫਿਰ ਮੈਂ ਤੇ ਜਸ ਫੜ ਫੜ ਕੇ ਇਦਾਂ ਚੁੰਨੀ ਚ ਪਾ ਕੇ ਨਾ ਉਹਨੂੰ ਫਿਰ ਇਦਾਂ ਇਦਾਂ ਕਰਕੇ ਝੂਟੇ ਦਿੰਦੇ ਆ, ਫੇਰ ਜਾ ਕੇ ਉਹ ਸੌਂਦਾ ਹੈ ਰਾਤ ਨੂੰ।
ਹੁਣ ਤੁਹਾਡੇ ਨਾਲ ਵਲੌਗ ਲੈ ਕੇ ਆਇਆ ਕਰਾਂਗੇ ਨਾ। ਸੋ ਬਾਪੂ ਬਾਪੂ ਕਹਿੰਦੇ ਬੜੇ ਸਕਾਲ ਰਹਿੰਦੇ ਸੀ, ਹੁਣ ਆਪ ਬਾਪੂ ਬਣੇ ਆ ਨਾ, ਬਹੁਤ ਔਖਾ। ਉਹ ਚੀਕਾ ਮਾਰੂਗਾ, ਇੱਕ ਪਾਸੇ ਮੇਰਾ ਫੜਿਆ ਹੁੰਦਾ ਤੌਲੀਏ 'ਚ ਪਾ ਕੇ, ਇੱਕ ਪਾਸੇ ਲੱਤਾਂ ਵਾਲਾ ਪਾਸੇ ਇਹਦਾ ਫੜਨ ਦੇ ਝੂਟੇ ਦੇ ਝੂਟਾ, ਫੇਰ ਸੌਂਦਾ ਰਾਤ ਨੂੰ ਉਹ। ਹੁਣ ਮੰਜੇ ਨਾਲ ਹੀ ਬੰਨਤਾ। ਪੁਰਾਣਾ ਟਾਈਮ ਜਿਹੜਾ ਸਹੀ ਹੁੰਦਾ ਸੀ, ਪੁਰਾਣੀਆਂ ਬੁੜੀਆਂ ਹਨਾ।
ਹੂੰ।
ਤੇ ਮਹਿੰਗੇ ਮਹਿੰਗੇ ਝੂਲਿਆਂ 'ਚ ਨਹੀਂ ਸੁੱਤਾ ਉਹ, ਤੇ ਸੁੱਤਾ ਉਹ ਮੰਜੇ ਦੀ ਬਾਹੀ ਦੇ ਨਾਲ, ਠੀਕ ਆ। ਲੈ ਫਿਰ ਕਬੂਤਰ ਵਾਲੀ ਅਪਡੇਟ ਤੁਹਾਨੂੰ ਦੇ ਹੀ ਦੇਣੀ। ਕਬੂਤਰ ਆਪਣਾ ਕਿੰਨੇ ਕਬੂਤਰਾਂ ਦੇ ਬੈਠਾ। ਆਹ ਆਪਣਾ ਜਿਹੜਾ ਸਾਹਮਣੇ ਘਰ ਦੇ ਸਾਹਮਣੇ ਲੇਕ ਬਣੀ ਸੀ ਨਾ, ਮੇਰੇ ਸਾਹਮਣੇ ਖਾਲੀ ਕਰੀ ਲੱਗ ਗਏ, ਮੈਂ ਪੱਕਾ ਕਰਨਗੇ ਇੱਥੇ।
ਪਤਾ ਨਹੀਂ ਹਜੇ ਕੁਛ ਵੀ।
ਨਹੀਂ, ਉੱਧਰਲਾ ਛੱਪੜ ਸਾਰਾ ਪੱਕਾ ਹੋਈ ਜਾਂਦਾ ਆਪਣਾ।
ਹਮ। ਉਹ ਵੀ ਕਰ ਦੇਣਗੇ।
ਉਹ ਸਾਰਾ ਵਿੱਚ ਮਿੱਟੀ ਕੱਢੀ ਪਈ ਆ, ਕਿਤੇ ਬਣ ਜੇ ਨਾ ਗੱਲ, ਨਜ਼ਾਰਾ ਆਜੂ ਪੂਰਾ, ਠੀਕ ਆ। ਹੁਣ ਮਗਰ ਅਰਥ ਕਰ ਲਈਏ ਆਪਾਂ ਅਸਮਾਨੀ ਬਿਜਲੀ ਵਾਲਾ, ਉਹ 'ਚ ਕੈਮੀਕਲ ਪਾਉਣਾ ਆਪਾਂ, ਉਹ ਪੈ ਗਿਆ ਆਪਣਾ।
ਓਕੇ ਬਾਏ, ਮੈਂ ਚੱਲੀ ਅੰਦਰ ਕਾਕੇ ਕੋਲ, ਕਰੋ ਕੰਮ ਕਰਨੇ।
ਜਾ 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 ਜਾ, ਗਰਮੀ ਆ, ਹੁਣ ਗਰਮੀ 'ਚ ਹੁਣ ਰਹਿ ਗਿਆ ਮੈਂ ਤੇ ਉੱਧਰ ਮਿਸਤਰੀ। ਗਰਮੀ 'ਚ ਕੋਈ ਨਹੀਂ ਖੜਦਾ ਬਈ। ਲੈ ਲੇਖਾ ਦੇਣਾ ਹੀ ਪੈਣਾ। ਪੱਟੀ ਜਾਂਦਾ ਨਵੀਂ ਫਰਸ਼,
ਕਿਵੇਂ?
ਪੱਟੀ ਜਾਂਦਾ ਨਵੀਂ ਫਰਸ਼ ਲੱਗੀ ਲਗਾਈ।
ਉਹ ਆ ਨੂੰ ਕੀ ਗੱਪ।
ਖਾਏ ਤਾਂ ਰੀਝ ਨਹੀਂ ਪੂਰੀ ਹੋਈ ਨਵੀਂ ਕੋਠੀ ਦੀ, ਪੰਦਰਾਂ ਤੂੰ ਪੱਟਣੇ ਵੀ ਸ਼ੁਰੂ ਕਰਤੇ ਆ। ਹਾਂ ਫਿਰ ਲੈ ਮਿੱਤਰੋ, ਕੰਮ ਤਾਂ ਗਿਆ ਹੋ, ਅਰਥ ਹੀ ਦੱਬਦੇ ਦੋਨੇ ਹੀ, ਤੇ ਲਾਈਟ ਗਈ ਉੱਠ ਤੇ ਟੈਂਕੀ ਵੀ ਮੁੱਕ ਗਿਆ ਪਾਣੀ। ਤੇ ਹੁਣ ਪਾਉਣਾ ਆਪਾਂ ਉਹ 'ਚ ਕੈਮੀਕਲ, ਤੇ ਕੈਮੀਕਲ ਪਤਾ ਨਹੀਂ ਪਤਾ ਕਾਹਦੇ ਨਾਲ ਪਾਈਏ। ਤੇ ਮੈਨੂੰ ਕਹਿੰਦਾ ਸਾਹਮਣੇ ਘਰ ਦੇ ਆ ਉਹ ਛੱਪੜ ਆ, ਕਹਿੰਦਾ ਉੱਥੇ ਹੀ ਚਾਰ ਬਾਲਟੀਆਂ ਭਰ ਲਿਆ। ਮੈਂ ਕਿਹਾ ਇਹ ਕੰਮ ਰਹਿ ਗਿਆ ਤੇਰਾ ਕਰਾਉਣ ਵਾਲਾ, ਹੁਣ ਉਹ ਵੀ ਕਰਵਾ ਲਾ। ਐਸ਼ ਨੂੰ ਲਾਉਣੇ ਆ, ਐਸ਼ ਵੀ ਨਾਲ ਆਈ ਆ ਨਾਨਕੇ ਆਪਦੇ। ਲੈ ਫਿਰ ਮਾਮੇ ਦੇ ਕੋਠੀ ਦਾ ਫਿਰ ਅਰਥ ਕਰਨਾ ਆਪਾਂ, ਡਿਊਟੀ ਲਾਈ ਆ ਆਪਣੀ। ਹੁਣ ਛੱਪੜ ਦੇ ਵਿੱਚੋਂ ਬਾਲਟੀਆਂ ਤੂੰ ਲਿਆਉਣੀਆਂ ਭਰ ਕੇ ਪਾਣੀ ਦੀਆਂ, ਕਿ ਮੈਂ ਲੈ ਕੇ ਆਵਾਂ? ਮੈਂ ਲੈ ਕੇ ਆਵਾਂ? ਹਾਂ। ਹੁਣ ਫਿਰ ਲੈ, ਹੁਣ ਆਪਣੀ ਛੇਤੀ ਕੀਤੀ ਕੀ ਕਰੂਗੀ ਬਈ? ਐਂ ਕਰ ਲਈਏ ਆਪਾਂ, ਉੱਤੋਂ ਤਾਰ ਤੂਰ ਪਾ ਲਈਏ, ਲਾਈਟ ਵੀ ਤਾਂ ਆ ਜਾਊ ਇਹਦੇ ਨੂੰ। ਕੀ ਕਹਿੰਦਾ? ਸਹੀ ਹੈ ਨਾ? ਜ਼ਿੰਮੇਵਾਰੀ ਵੱਡੀ ਲਾਤੀ ਆ, ਲਾ ਵੀ ਗਰਮੀ ਦੇ ਵਿੱਚ ਦਿੱਤੀ ਆ। ਅੱਜ ਸਵੇਰ ਦੀ ਲਾਈਟ ਵੀ ਨਹੀਂ ਆਈ ਚੀਦੇ ਦੇ ਵਿੱਚ, ਤੇ ਟੈਂਕੀਆਂ 'ਚ ਪਾਣੀ ਵੀ ਮੁੱਕ ਗਿਆ, ਤੇ ਕੈਮੀਕਲ ਘੋਲ ਘੋਲ ਕੇ ਆਪਾਂ ਅਰਥਾਂ ਦੇ ਨਾਲ ਪਾਉਣਾ, ਤੇ ਉਹ ਪਾਣੀ ਚਾਹੀਦਾ ਘੱਟੋ ਘੱਟ 300-400, ਤਿੰਨ ਦੋ ਤਿੰਨ ਦੋ ਤੋਂ 200 ਲੀਟਰ ਨਾਲ 150-200 ਲੀਟਰ ਪਾਣੀ ਚਾਹੀਦਾ। ਤੇ ਟੈਂਕੀ ਕਹਿੰਦੀ ਆਪਣਾ ਮੈਂ ਪਾਣੀ ਖਤਮ ਹੋ ਗਿਆ।
ਐਸ ਨੂੰ ਲੱਡੂਆਂ ਦਾ ਚਾਅ ਚੜਿਆ ਹੋਇਆ। ਅੱਜ ਸੰਡੇ ਇੰਜੋਏ ਕਰ ਰਹੀ ਆ। ਪਾ ਦੇ ਖਲਾਰਾ ਨਾਨਕਿਆਂ ਦੇ ਘਰ ਚੰਗਾ।
ਹਾਂ।
ਕਾਹਤੋਂ ਮਿੱਟੀ ਖਿਲਾਰੀ ਜਾਨੀ ਆ?
ਮੇਰੀ ਫੇਵਰਟ।
ਓਏ ਪਾਗਲ ਨਾ, ਤੇਰੇ ਫੇਵਰਟ ਆ ਤੇ ਸਿੱਟਨੇ ਆ। ਆ ਬਰੇ ਪਾਗਲ। ਮਿੱਟੀ ਬੋਕਰ ਤਾਂ ਇਕੱਠੀ ਕਰਾਉਣਗੇ ਫਿਰ ਤੁਸੀਂ ਨਾਲ ਜੁੱਤੀ ਨਾਲ। ਵਿੱਚ ਨਾ ਸਿੱਟ ਦੀਂ। ਲੋ ਵੀ ਆ ਗਿਆ ਆਪਣਾ ਤਰਸ਼ੂਲ ਵੀ, ਅਸਮਾਨੀ ਬਿਜਲੀ ਵਾਲਾ। ਦੇਖੋ, ਤੇ ਤਾਰ ਪਾ ਪੂ ਕੇ ਲੈ ਆਂਦੀ ਆ ਥੱਲੇ ਦੀ ਮੋਟੀ, ਕਿਉਂਕਿ ਤਾਂਹ ਤੱਕ ਲਿਜਾਣਾ ਵੀ ਸਾਡੇ ਵਾਸਤੇ ਇੱਕ ਚੁਣੌਤੀ ਸੀ ਬਹੁਤ ਵੱਡੀ। ਤੇ ਘਰ ਨੂੰ ਆਪ ਨੂੰ ਅਸਮਾਨੀ ਬਿਜਲੀ ਦਾ ਅਰਥ ਨਹੀਂ ਮਿੱਤਰੋ ਹੋਇਆ ਸੀਗਾ। ਤੇ ਕੋਠੀ ਆਪਣੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਉੱਚੀ ਆ ਇਹ। ਤੇ ਸਾਡੇ ਪਿੰਡ ਕੇਰਾਂ ਬਿਜਲੀ ਡਿੱਗੀ ਸੀ ਤੇ ਸਾਰੀ ਕੋਠੀ ਉਹਨਾਂ ਦੀ ਖਰਾਬ ਕਰਤੀ। ਸਾਰੀ ਉਹਨਾਂ ਦੀਆਂ ਬਿਜਲੀ ਵਾਲੀਆਂ ਜਿੰਨੀਆਂ ਫਿਟਿੰਗਾਂ ਸੀ, ਸਾਰੀਆਂ ਕੱਢ ਕੇ ਬਾਹਰ ਮਾਰੀਆਂ। ਕੋਠੀ ਦੇ ਵਿੱਚ ਤੇੜਾਂ ਆ ਗਈਆਂ ਸੀਗੀਆਂ, ਤਾਂ ਡਰਦਿਆਂ ਨੇ ਅਸਮਾਨੀ ਬਿਜਲੀ ਦਾ ਉਦੋਂ ਅਰਥ ਨਹੀਂ ਕੀਤਾ ਸੀਗਾ। ਹੁਣ ਅਸਮਾਨੀ ਬਿਜਲੀ ਦਾ ਅਰਥ ਹੋ ਰਿਹਾ ਘਰੇ ਆਪਣੇ। ਬਿਜਲੀ ਦਾ ਅਰਥ ਹੋ ਗਿਆ, ਹੁਣ ਅਸਮਾਨੀ ਬਿਜਲੀ ਦਾ ਅਰਥ ਕਰਨ 'ਚ ਲੱਗੇ ਹੋਏ ਆ। ਲਓ ਵੀ ਦੋਸਤੋ, ਨਹਾ ਧੋ ਕੇ ਆਪਾਂ ਹੋ ਗਏ ਆ ਫਰੈਸ਼। ਤੇ ਗਰਮੀ ਬਹੁਤ ਜ਼ਿਆਦਾ ਸੀ ਅੱਜ। ਤੁਹਾਡੇ ਲਈ ਬਹੁਤ ਹੱਸੇ ਆ। ਸਾਰੇ ਕਹਿੰਦੇ ਬਾਈ ਤੁਸੀਂ ਹੱਸਦੇ ਸੋਹਣੇ ਲੱਗਦੇ ਹੋ, ਹੱਸ ਕੇ ਵਲੌਗ ਬਣਾਇਆ ਕਰੋ। ਤੁਹਾਡੇ ਸਾਰਿਆਂ ਦੇ ਲਈ ਅੱਜ ਟੈਨਸ਼ਨਾਂ ਸਾਰੀਆਂ ਇੱਕ ਪਾਸੇ ਰੱਖ ਕੇ, ਹਨਾ, ਖੁੱਲ੍ਹ ਕੇ ਹੱਸਣ ਦੀ ਕੋਸ਼ਿਸ਼ ਕੀਤੀ ਆ। ਤੇ ਹੁਣ ਤੁਹਾਨੂੰ ਦੱਸਦੇ ਹਾਂ, ਆਪਣੇ ਅਰਥ ਹੋ ਗਏ ਆ ਜੀ ਸਾਰੇ, ਕਿਉਂਕਿ ਮੰਮਾ ਡੈਡੀ ਨੇ ਜ਼ਿੰਮੇਵਾਰੀ ਲਾਈ, ਜੱਸ ਆਪਾਂ ਜ਼ਰੂਰ ਕਰਾਉਣਾ, ਕਿਉਂਕਿ ਅੱਗੇ ਹੁਣ ਬਰਸਾਤਾਂ ਦਾ ਟਾਈਮ ਆ ਨਾ, ਬਿਜਲੀਆਂ ਵਗੈਰਾ ਲਸ਼ਕਦੀਆਂ ਨੇ। ਬਾਕੀ ਜਿਹੜੀ ਸਭ ਤੋਂ ਮੇਨ ਚੀਜ਼ ਸੀਗੀ ਕਿ ਆਪਣੇ ਘਰੇ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਸੀਗਾ। ਨੁਕਸਾਨ ਹੁੰਦਾ ਸੀ ਜ਼ਿਆਦਾ ਕਿਉਂਕਿ ਲਾਈਟ ਵੱਧ ਘੱਟ ਜ਼ਿਆਦਾ ਆਉਂਦੀ ਸੀ। ਉਹ ਫਿਰ ਅਰਥ ਜਿਹੜਾ ਜ਼ਮੀਨ ਵਾਲਾ ਅਰਥ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਫਿਰ ਜਦੋਂ ਗਏ ਸੀਗੇ, ਫਿਰ ਕਹਿੰਦੇ ਅਸਮਾਨੀ ਬਿਜਲੀ ਵਾਲੇ ਵੀ ਆਪਾਂ ਕਰ ਦਈਏ, ਅਰਥ ਆਪਣੇ ਦੋਨੇ ਹੋ ਗਏ ਆ। ਤੇ ਹੁਣ ਅਪਡੇਟ ਦਿੰਨੇ ਤੁਹਾਨੂੰ ਆਪਣੇ ਕਬੂਤਰ ਦੀ। ਹੁਣ ਤੁਹਾਨੂੰ ਜਿੱਦਾਂ ਵਲੌਗ ਦੇ ਵਿੱਚ ਦੱਸਿਆ ਸੀਗਾ ਕਿ ਕਬੂਤਰ ਆਪਣਾ ਅੱਜ ਬਾਜੀ ਛੁੱਟਿਆ ਸੀਗਾ। ਦੇਖੋ ਮਿੱਤਰੋ, ਹੁੰਦਾ ਇੱਦਾਂ ਕਿ ਸਾਰੇ ਉੱਥੇ ਜਿੱਤਣ ਵਾਸਤੇ ਜਾਂਦੇ ਨੇ, ਹਾਰਨ ਕੋਈ ਵੀ ਨਹੀਂ ਜਾਂਦਾ। 65 ਕਬੂਤਰ ਉੱਡੇ ਸੀਗੇ, ਸਵੇਰੇ 7 ਵਜੇ ਉਡਾਏ ਆ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਕਬੂਤਰ ਆਪਣਾ ਸੀਗਾ। ਤੇ ਕਬੂਤਰ ਇੰਨਾ ਵਧੀਆ ਉੱਡਿਆ, 3:30 ਵਜੇ ਜਾ ਕੇ ਕਬੂਤਰ ਬੈਠਾ ਆਪਣਾ। ਤੇ 65 ਦੇ ਵਿੱਚੋਂ ਕਬੂਤਰ ਸਾਰੇ ਆਪਣੇ ਰਹਿ ਗਏ ਸੀਗੇ, ਛੇ ਕਬੂਤਰ ਰਹਿ ਗਏ ਸੀਗੇ। ਸੋ 65 ਕਬੂਤਰਾਂ ਦੇ ਵਿੱਚੋਂ ਛੇਵਾਂ ਕਬੂਤਰ ਆਪਣਾ ਬੈਠਾ ਸੀਗਾ, ਪੰਜਵਾਂ ਛੇਵਾਂ ਕਬੂਤਰ ਬਹਿ ਗਿਆ ਸੀ। 10-15 ਮਿੰਟ ਦਾ ਹੀ ਫਰਕ ਰਹਿ ਗਿਆ, ਉਸ ਤੋਂ ਬਾਅਦ ਜੋ ਬਾਜੀ ਸਾਂਝੀ ਹੋ ਗਈ ਸੀਗੀ। ਤੇ ਕਿਉਂਕਿ ਗਰਮੀ ਦਾ ਮਾਹੌਲ ਆ, ਹਨਾ, ਕਿਉਂਕਿ ਇੰਨੀ ਗਰਮੀ ਦੇ ਵਿੱਚ ਸਵੇਰੇ 7 ਤੋਂ ਲੈ ਕੇ 3:30 ਵਜੇ ਤੱਕ ਉੱਡਣਾ, ਟੈਂਪਰੇਚਰ 40-45 ਡਿਗਰੀ ਟੈਂਪਰੇਚਰ ਅੱਜ ਦਾ, ਇੰਨੀ ਜ਼ਿਆਦਾ ਗਰਮੀ ਆ। ਹੁਣ ਆਪਾਂ ਅਰਥ ਵਗੈਰਾ ਕਰਦੇ ਸੀ, ਬਾਹਰ ਛਾਵੇਂ ਵੀ ਖੜਿਆ ਨਹੀਂ ਜਾਂਦਾ ਸੀਗਾ। ਸੋ ਬਹੁਤ ਵਧੀਆ ਕਬੂਤਰ ਉੱਡਿਆ, ਬਹੁਤ ਵਧੀਆ ਰਿਜ਼ਲਟ ਕਹਿ ਸਕਦੇ ਹਾਂ। ਸੋ ਕੰਪੀਟੀਸ਼ਨ ਬਹੁਤ ਜ਼ਿਆਦਾ ਆ।
ਤੇ ਜਿਹੜੇ ਪੰਜ ਛੇ ਕਬੂਤਰ ਜਿਹੜੇ ਐਂਡ ਤੇ ਰਹਿ ਗਏ ਆ, ਸੋ ਮਾੜੇ ਕਬੂਤਰ ਨਹੀਂ ਹੁੰਦੇ, ਉਹ ਚੰਗੇ ਕਬੂਤਰ ਹੀ ਆ ਪੂਰੇ ਜਿਹੜੇ ਐਂਡ ਤੇ ਰਹਿ ਗਏ ਸੀ ਆਪਣੇ। ਸੋ ਬਿਲਕੁਲ ਨੇੜੇ ਹੋ ਕੇ ਆਪਣੀ ਜਿੱਤ ਹੱਥੋਂ ਨਿਕਲ ਗਈ ਅੱਜ। ਸੋ ਪਰਮਾਤਮਾ ਫੇਰ ਕਿਰਪਾ ਕਰੂਗਾ, ਤੇ ਕਿਉਂਕਿ ਆਪਾਂ ਜਿਹੜੇ ਕਬੂਤਰ ਹੁੰਦੇ ਆਮ ਨਹੀਂ ਹੁੰਦੇ, ਇਹਨਾਂ ਨੂੰ ਸਾਂਭਣਾ ਬਹੁਤ ਔਖਾ ਹੁੰਦਾ ਹੋਊਗਾ। ਤੇ ਕਿਉਂਕਿ ਐਕਚੁਅਲੀ ਕਈ ਕਹਿ ਦਿੰਦੇ ਆ ਕਿ ਆਪਾਂ ਕਬੂਤਰ ਨਹੀਂ ਉਡਾਉਣੇ ਜਾਂ ਇੱਦਾਂ ਹੈ ਨਾ, ਕਿ ਆਪਾਂ ਧੱਕਾ ਕਰਦੇ ਹਾਂ, ਇੱਦਾਂ ਕਰਦੇ ਹਾਂ। ਤੁਸੀਂ ਯਕੀਨ ਮੰਨਿਓ, ਕਿਸੇ ਦਿਨ ਕਿਤੇ ਕੋਲੇ ਆ ਕੇ ਵੇਖੇ ਬੈਠੇ ਹੋ ਤੇ ਕਿੰਨਾ ਜ਼ਿਆਦਾ ਉਹ 'ਤੇ ਮਿਹਨਤ ਹੁੰਦੀ ਆ। ਆਪਾਂ ਆਪਦੇ ਜਵਾਕ ਨੂੰ ਇੰਨੀ ਖੁਰਾਕ ਨਹੀਂ ਖਵਾਉਂਦੇ ਜਿੰਨੀ ਆਪਾਂ ਕਬੂਤਰਾਂ ਨੂੰ, ਜਿਨ੍ਹਾਂ ਦੇ ਰੱਖੇ ਆ, ਜਿਹੜੇ ਬਾਈ ਰੱਖੇ ਜਿਵੇਂ ਸਾਂਭਦੇ ਆ ਆਪਣੇ ਰਿਸ਼ਤੇਦਾਰੀਆਂ 'ਚ, ਬਾਈ ਪ੍ਰਾਹੁਣੇ ਦੇ ਵੀ ਰੱਖੇ ਆਪਣੇ ਦੇ ਤੇ ਮੇਰੇ ਸਹੁਰਿਆਂ ਦੇ ਵੀ ਰੱਖੇ ਆ। ਤੇ ਡੇਲੀ ਬਦਾਮ ਉਹਨਾਂ ਵਾਸਤੇ ਰਾਤ ਨੂੰ ਭਿਉਣੇ ਗਿਣ ਕੇ ਸਵੇਰੇ ਦੇਣੇ, ਉਹਨਾਂ ਨੂੰ ਜਵਾਕਾਂ ਵਾਂਗੂ ਸਾਂਭਣਾ, ਫਿਰ ਜਦੋਂ ਉੱਡ ਕੇ ਆ ਕੇ ਬਹਿੰਦਾ ਉਦੋਂ ਫੇਰ ਸਾਂਭਣਾ ਚੰਗੀ ਤਰ੍ਹਾਂ, ਉਹਨੂੰ ਬਰਫ਼ ਫੇਰਨੀ ਜਾਂ ਹੈ ਨਾ ਪੂਰੀ ਕੇਅਰ ਕੀਤੀ ਜਾਂਦੀ ਆ। ਤੇ ਫੇਰ ਹੀ ਇੰਨਾ ਇੰਨਾ ਚਿਰ ਅਸਮਾਨਾਂ ਦੇ ਵਿੱਚ ਉੱਡਦੇ ਆ, ਤੇ ਫੇਰ ਹੀ ਉਹ ਆਪਣਾ ਨਾਂ ਬਣਾਉਂਦੇ ਆ, ਆਪਦਾ ਆਪਦਾ ਨਾਂ ਬਣਾਉਂਦੇ, ਮਾਲਕ ਦਾ ਨਾਂ ਬਣਾਉਂਦੇ ਆ। ਤੇ ਗਰਮੀ ਬਹੁਤ ਜ਼ਿਆਦਾ ਆ। ਸੋ ਬਹੁਤ ਵਧੀਆ ਰਿਜ਼ਲਟ, ਆਪਾਂ ਇਹਨੂੰ ਜਿੱਤ ਹੀ ਮੰਨਦੇ ਹਾਂ। ਤੇ ਪਰ ਜਿੱਤ ਹਾਰ ਦੇ ਵਿੱਚ ਫਰਕ ਕੁਛ ਜ਼ਿਆਦਾ ਹੀ ਨਹੀਂ ਸੀ, ਬਿਲਕੁਲ ਨਜ਼ਦੀਕ ਜਾ ਕੇ ਅੱਜ ਬਾਜੀ ਹੱਥੋਂ ਨਿਕਲ ਗਈ ਆਪਣੇ। ਤੇ ਵਧੀਆ ਉੱਡਿਆ ਕਬੂਤਰ ਆਪਣਾ, ਬਹੁਤ ਘੈਂਟ ਉੱਡਿਆ। ਬਾਕੀ ਠੀਕ ਆ, ਮੁੜ ਦੀ ਗੱਲ ਆਪਣੇ ਹੱਥ ਵੀ ਆ ਗਿਆ, ਹੁਣ ਕਬੂਤਰ ਗਵਾਚ ਜਾਂਦੇ ਨੇ ਤੇ ਆਪਣੇ ਹੱਥ ਵੀ ਆ ਗਿਆ। ਤੇ ਅੱਜ ਵਾਲੇ ਵਲੌਗ ਦੀ ਫਿਰ ਹਾਜ਼ਰੀ ਇੰਨੀ ਕਰਿਓ ਪ੍ਰਵਾਨ। ਤੇ ਫਿਰ ਆਪਾਂ ਸਾਰੇ ਜਾਣੇ ਫੇਰ ਆਪਾਂ ਹੌਲੀ ਹੌਲੀ ਸਟਾਰਟ ਕਰਦੇ ਹਾਂ ਨਾ, ਕਿ ਕੋਸ਼ਿਸ਼ ਕਰਦੇ ਹਾਂ ਆਪਦੇ ਦੁੱਖ ਤਕਲੀਫਾਂ ਚੋਂ ਨਿਕਲਣ ਦੀ, ਕਿ ਜਿਨ੍ਹਾਂ ਨੂੰ ਆਪਾਂ ਨੂੰ ਛੱਡਣਾ ਬਹੁਤ ਔਖਾ ਆ, ਪਰ ਬਹੁਤ ਦੁਖੀ ਤੋਂ ਦੁਖੀ ਲੋਕ ਨੇ ਬਹੁਤ, ਜਿਨ੍ਹਾਂ ਨੇ ਆਪਦੇ ਗਵਾਏ ਨੇ ਉਹਨਾਂ ਨੂੰ ਪਤਾ। ਤੇ ਪਰ ਖੁਸ਼ ਹੋਣਾ ਪੈਣਾ ਆਪਾਂ ਨੂੰ, ਤੁਹਾਡੇ ਲਈ, ਪਰਿਵਾਰ ਲਈ, ਸਾਰਿਆਂ ਦੇ ਲਈ ਜ਼ਿੰਦਗੀ ਨੂੰ ਜਿਉਣਾ ਪੈਣਾ, ਇੱਦਾਂ ਜ਼ਿੰਦਗੀ ਨਹੀਂ ਜਿਉਈ ਜਾਣੀ, ਹੈ ਨਾ। ਤੇ ਸਭ ਬਹੁਤ ਫਿਕਰ ਕਰਦੇ, ਤੁਹਾਡਾ ਧੰਨਵਾਦ। ਠੀਕ ਆ, ਬਹੁਤ ਜਲਦੀ ਆਪਾਂ ਬੇਬੀ ਵੀ ਲੈ ਕੇ ਆਵਾਂਗੇ ਆਪਦੇ ਨਾਲ, ਹੈ ਨਾ। ਮੰਮੀ, ਮੇਰੀ ਮਾਂ ਦਾ ਪੋਤਾ, ਪੋਤੀ, ਨੂੰਹ, ਪੁੱਤ, ਸਾਰੇ ਜਣੇ ਆਪਾਂ ਇਕੱਠੇ ਹੋਵਾਂਗੇ ਫੇਰ। ਫੇਰ ਉੱਦਾਂ ਹੀ ਹਾਸੇ ਖੇਡੇ ਵਾਲੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਣ ਲੱਗਾਂਗੇ। ਹੁਣ ਜਿਹੜੇ ਫਸਟ ਟਾਈਮ ਦੇਖ ਰਹੇ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸੋ ਭੂਆ ਦਾ ਮੁੰਡਾ ਨਾਲ ਸੀ ਅੱਜ, ਉਹ ਸੋਲਰ ਸਿਸਟਮ ਵੀ ਉਹਨੇ ਆਪਣੇ ਲਾਇਆ। ਬਾਈ ਘੈਂਟ ਬੰਦਾ, ਉਹਦੇ ਨਾਲ ਮਜ਼ਾਕ ਮਜ਼ੂਕ ਕਰ ਲਈਦਾ, ਹੱਸ ਖੇਡ ਲਈਦਾ। ਹੁਣ ਸਾਰਿਆਂ ਨੂੰ ਇਹ ਲੱਗਦਾ ਕਿ ਬੋਕੀਆਂ ਤਾਂ ਬਾਈ ਉਹੀ ਲਾਈ ਗਿਆ, ਕਿਉਂਕਿ ਐਕਚੁਅਲੀ ਐਂ ਮੈਂ ਜਦੋਂ ਵੀਡੀਓ ਸ਼ੂਟ ਕਰਦਾ ਸੀਗਾ ਉਦੋਂ ਉਹ ਵੀ ਲੱਗਾ ਹੁੰਦਾ ਸੀ, ਕਿਉਂਕਿ ਉਹ ਵੀਡੀਓ ਬਣਾਉਣੀ ਨਹੀਂ ਆਉਂਦੀ, ਤੇ ਤਾਂ ਕਰਕੇ ਹੱਥਾਂ 'ਚ ਛਾਲੇ ਦੁਖਣ ਲੱਗ ਗਏ ਆ, ਕਿਉਂਕਿ ਬੁੱਕੀ ਇੱਕ ਤੱਤਾ ਬਹੁਤ ਹੁੰਦਾ ਸੀਗਾ ਲੋਹਾ, ਬੁੱਕੀਆਂ ਮਾਰ ਮਾਰ ਕੇ ਹੱਥਾਂ 'ਚ ਛਾਲੇ ਹੋ ਗਏ, ਹੈ ਨਾ। ਔਖਾ ਕੰਮ ਬਹੁਤ ਸੀਗਾ, ਪਰ ਕਰਤਾ। ਤੇ ਗਰਮੀ ਜਿਵੇਂ ਸੀਗੀ ਨਾ, ਇੰਨਾ ਸਾਨੂੰ ਉਮੀਦ ਨਹੀਂ ਸੀ ਅੱਜ ਕੰਮ ਨਿਬੜੂ, ਪਰ ਨਿਬੇੜਤਾ ਸਾਰਾ, ਹਨਾ। ਤੇ ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ। ਜਿਹੜੇ ਫਸਟ ਟਾਈਮ ਦੇਖਦੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਵਲੌਗ ਕਿਦਾਂ ਲੱਗਦੇ ਆ। ਓਕੇ ਬਾਈ, ਲਵ you ਆ।